ਹਾਂ, ਦੇਖੋ, ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ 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 ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਐਲਾਨ ਸੀਗਾ ਦੇਸ਼ ਵਿਆਪੀ ਅੱਜ ਸਾਡਾ ਟਰੈਕਟਰ ਮਾਰਚ ਹੋਊਗਾ। ਇੱਕ ਤਾਂ ਕਿਸਾਨੀ ਮੰਗਾਂ ਜਿਵੇਂ ਐਮਐਸਪੀ, ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਨਰੇਗਾ ਦੋ ਸੌ ਦਿਨ, ਚੰਗਾ ਮੁੱਲ, ਠੀਕ ਆ। ਦੂਸਰਾ ਸੀਗਾ ਜਿਹੜੇ ਨਵੇਂ ਕ੍ਰਿਮੀਨਲ ਲਾਅ ਲੈ ਕੇ ਆਏ ਨੇ ਮੋਦੀ ਸਰਕਾਰ, ਉਹਦੀਆਂ ਕਾਪੀਆਂ ਸਾੜਨੀਆਂ। ਇਹ ਦੋਵਾਂ ਕੰਮ ਸੀ। ਤੇ ਸਾਡਾ ਸਰਹੱਦੀ ਜ਼ਿਲ੍ਹਾ, ਅਸੀਂ ਅਸੀਂ ਵਾਹਗਾ ਬਾਰਡਰ ਤੇ ਖੜੇ ਆ ਤੇ ਟਰੈਕਟਰ ਮਾਰਚ ਜਿਹੜਾ ਵਾ ਗਾਹਾਂ ਜਾ ਕੇ ਗੋਲਡਨ ਗੇਟ ਤੇ ਅਸੀਂ ਮੁਕਾਉਣਾ ਹੈਗਾ। ਦੂਜਾ ਸੀਗਾ ਵੀ ਅਸੀਂ ਦੇਸ਼ ਵਾਸਤੇ ਪੰਜਾਬੀਆਂ ਨੇ ਬਹੁਤ ਕੁਰਬਾਨੀਆਂ ਦੇਸ਼ ਵਾਸੀਆਂ ਨੇ ਦਿੱਤੀਆਂ, ਸ਼ਹੀਦਾਂ ਨੇ ਇਹ ਕੁਰਬਾਨੀਆਂ ਦੇ ਕੇ ਅੰਗਰੇਜ਼ ਸੰਤਾਲੀ ਚ ਕੱਢ ਦਿੱਤੇ ਇਸ ਮੁਲਕ ਤੋਂ। ਹੋਣਾ ਤੇ ਚਾਹੀਦਾ ਕਿ ਹਰ ਪੱਖੋਂ ਅਸੀਂ ਆਜ਼ਾਦ ਹੋ ਜਾਂਦੇ, ਪਰ ਦੇਸ਼ ਅੱਜ ਵੀ ਮਹਿੰਗਾਈ ਨਾਲ ਜੂਝ ਰਿਹਾ, ਬੇਰੁਜ਼ਗਾਰੀ ਨਾਲ ਜੂਝ ਰਿਹਾ ਹੈਗਾ ਵਾ, ਔਰ ਕਿਸਾਨ ਨੂੰ ਅੱਜ ਵੀ ਜਿਹੜੀ ਉਹ ਪੈਦਾ ਕਰ ਰਿਹਾ ਫਸਲ, ਉਹਦਾ ਮੁੱਲ ਵਾਜਬ ਨਹੀਂ ਮਿਲ ਰਿਹਾ, ਉਹਦੀ ਮੰਡੀ ਟੁੱਟਣ ਦਾ ਖਤਰਾ ਹੈਗਾ। ਤਾਂ ਅਸੀਂ ਕਿਸਾਨ ਇਸ ਕਰਕੇ ਵੀ ਐਂ ਲੱਗਦਾ ਜਿਵੇਂ ਕਿਸਾਨ ਆਰਥਿਕ ਪੱਖੋਂ ਗੁਲਾਮ ਹੁੰਦਾ, ਔਰ ਉਹ ਆਰਥਿਕ ਆਜ਼ਾਦੀ ਵਾਸਤੇ, ਆਰਥਿਕਤਾ ਤੌਰ ਤੇ ਮਜ਼ਬੂਤ ਹੋਣ ਲਈ ਅੱਜ ਮਾਰਚ ਕਰਕੇ ਹਾਕਮਾਂ ਤੱਕ ਆਪਦੀ ਆਵਾਜ਼ ਪਹੁੰਚਾ ਰਿਹਾ। ਇਹ ਮਾਰਚ ਤਾਂ ਹੋ ਰਿਹਾ।
ਜੀ, ਕਿਉਂ? ਪਰ ਪਰ ਇੱਕ ਪਾਸੇ ਉਹ ਕਹਿੰਦੇ ਸਰਕਾਰਾਂ ਤੇ ਕਹਿ ਰਹੀਆਂ ਅਸੀਂ ਕਿਸਾਨਾਂ ਵਾਸਤੇ ਹੀ ਸਭ ਕੁਝ ਕੰਮ ਕੀਤਾ।
ਹਾਂ, ਦੇਖੋ, ਦਾਅਵੇ ਕਰਨਾ ਕੁਛ ਨਹੀਂ ਹੁੰਦਾ। ਸਵਾਲ ਤਾਂ ਹੈ ਵੀ ਦਾਅਵੇ ਕਿਵੇਂ ਤੁਹਾਡੇ ਵਾਜਬ ਨੇ, ਦਾਅਵੇ ਕਿਹੜੇ ਹਿਸਾਬ ਨਾਲ ਤੁਹਾਡੇ ਠੀਕ ਨੇ, ਤੁਸੀਂ ਦੱਸੋ। ਅੱਜ ਤੁਸੀਂ ਤੁਹਾਡੇ ਸਰਕਾਰੀ ਅੰਕੜਿਆਂ ਅਨੁਸਾਰ ਹੀ ਵੀ ਸਾਡੀ ਆਮਦਨ ਸਾਲਾਨਾ ਕਿੰਨੀ ਹੈ? ਤੁਸੀਂ ਕਹਿੰਦੇ ਹੋ ਵੀ ਪੈਂਤੀ ਰੁਪਈਏ ਤੋਂ ਘੱਟ ਵਾਲਾ ਗਰੀਬੀ ਰੇਖਾ ਤੋਂ ਥੱਲੇ ਆਉਂਦਾ, ਤੇ ਸਾਡੇ ਤਾਂ ਸਤੱਤਰ ਪਰਸੈਂਟ ਕਿਸਾਨ ਗਰੀਬੀ ਰੇਖਾ ਤੋਂ ਥੱਲੇ ਜਾ ਰਹੇ। ਜੇ ਤੁਸੀਂ ਕਹਿੰਦੇ ਹੋ ਵੀ ਸਾਲਾਨਾ ਆਮਦਨ ਇੱਕ ਪਰਿਵਾਰ ਦੀ ਹੁਣ ਇੱਕ ਸਾਲ ਦੇ ਵਿੱਚ ਛੱਬੀ ਹਜ਼ਾਰ ਆ, ਤੇ ਕਿੰਨੀ ਕੁ ਆਮਦਨ ਹੈਗੀ? ਤਾਂ ਇਹ ਗੱਲਾਂ ਨਾਲ ਨਹੀਂ ਕੁਛ ਹੁੰਦਾ।
ਤੇ ਹੁਣ ਤੁਸੀਂ ਅੱਛਾ, ਹੁਣ ਜਿਹੜਾ ਹੈਗਾ ਇੱਕ ਤਾਂ ਮੋਰਚਾ ਵੀ ਤੁਹਾਡਾ ਚੱਲ ਰਿਹਾ ਵਾ ਉੱਥੇ, ਉਹ ਵੀ ਚੱਲੇਗਾ ਤੇ ਹੁਣ ਇਹ ਵੀ ਟਰੈਕਟਰ ਮਾਰਚ ਵੀ।
ਹਾਂ, ਇਹ ਤਾਂ ਇੱਕ ਦਿਨ ਦਾ ਪ੍ਰੋਗਰਾਮ ਹੈਗਾ ਨਾ ਟਰੈਕਟਰ ਮਾਰਚ ਦਾ, ਮੋਰਚਾ ਤੇ ਲਗਾਤਾਰ ਪੱਕਾ ਲੱਗਾ, ਉਹ ਚੱਲਦਾ ਰਹੂਗਾ।
ਹੂੰ ਪਰ ਉਹਨਾਂ ਦਾ ਫਿਰ ਨਿਪਟਾਰਾ ਕਿਵੇਂ ਹੋਏਗਾ, ਕਿਉਂਕਿ ਸਰਕਾਰਾਂ ਆਪਣੀ ਜਗ੍ਹਾ ਤੇ, ਤੁਸੀਂ ਆਪਣੀ ਜਗ੍ਹਾ ਤੇ ਹੋ।
ਹਾਂ, ਅਸੀਂ ਅਸੀਂ ਤਾਂ ਚਾਹੁੰਦੇ ਸਰਕਾਰ ਮਸਲੇ ਦਾ ਹੱਲ ਕਰੇ, ਇਹਦਾ ਜਵਾਬ ਤਾਂ ਸਰਕਾਰ ਦੇ ਸਕਦੀ ਹੈ, ਨਿਪਟਾਰਾ ਸਰਕਾਰ ਦੇ ਹੱਥ ਵਿੱਚ ਆ। ਅਸੀਂ ਕਿਸਾਨ ਆ, ਅਸੀਂ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣੀ ਆ, ਬੜੇ ਸੁਚੱਜੇ ਢੰਗ ਨਾਲ, ਪੁਰਅਮਨ ਢੰਗ ਨਾਲ, ਪੀਸਫੁਲੀ ਆਪਣਾ ਪ੍ਰੋਗਰਾਮ ਕਰਕੇ ਪਹੁੰਚਾ ਰਹੇ ਨੇ।
ਤੇ ਇਹ ਜੇ ਟਰੈਕਟਰ ਮਾਰਚ ਨਾਲ ਤੁਸੀਂ ਸਮਝੋ ਸਰਕਾਰ ਹਿੱਲੇਗੀ?
ਹਾਂ, ਕਿਉਂ ਨਹੀਂ, ਦੇਸ਼ ਵਿਆਪੀ ਟਰੈਕਟਰ ਮਾਰਚ, ਅੱਜ ਲੱਖਾਂ ਲੋਕ ਸੜਕਾਂ ਤੇ ਆਉਣਗੇ ਔਰ ਇਹੀ ਸਾਡਾ ਮਨੋਰਥ ਹੈਗਾ।
ਹੂੰ ਪਰ ਆਜ਼ਾਦੀ ਦਿਨ ਕਿਉਂ ਚੁਣਿਆ ਗਿਆ?
ਦੇਖੋ, ਆਜ਼ਾਦੀ ਇਸ ਕਰਕੇ ਵੀ ਦੇਖੋ ਅੱਜ ਦੇ ਦਿਨ ਅਸੀਂ ਇੰਡੀਪੈਂਡੈਂਟ ਡੇ ਮਨਾ ਰਹੇ ਹਾਂ, ਤਾਂ ਅਸੀਂ ਸਰਕਾਰ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਕਿਹੜੇ ਪੱਖਾਂ ਤੋਂ ਅਸੀਂ ਆਜ਼ਾਦ ਆਪਣੇ ਆਪ ਨੂੰ ਮਹਿਸੂਸ ਨਹੀਂ ਕਰ ਰਹੇ, ਉਹ ਪੱਖ ਸਰਕਾਰ ਜਾਰੀ ਰੱਖ ਰਹੇ ਹੈਗੇ।
ਪਰ ਸਰਕਾਰ ਤਾਂ ਤੁਹਾਨੂੰ ਕਿਸਾਨ ਹੀ ਨਹੀਂ ਮੰਨਦੀ, ਉਹ ਕਹਿੰਦੇ ਕੁਝ ਇੱਦਾਂ ਦੇ ਲੀਡਰਸ ਹੈਗੇ ਨੇ ਜਿਹੜੇ ਕਿ ਕਿਸਾਨ ਹੈ ਨਹੀਂ ਤੇ ਉਹ ਆ ਜਾਂਦੇ ਸੜਕਾਂ ਤੇ।
ਹਾਂ, ਨਹੀਂ, ਦੇਖੋ, ਇਹ ਤਾਂ ਕਿਸੇ ਤੇ ਇਲਜ਼ਾਮ ਲਾਉਣਾ ਹੋਵੇ, ਦੂਸ਼ਣਬਾਜ਼ੀ ਕਰਨੀ ਹੋਵੇ, ਉਹ ਤਾਂ ਸਾਨੂੰ ਖਾਲਿਸਤਾਨੀ ਵੀ ਕਹਿੰਦੇ ਆ, ਪਾਕਿਸਤਾਨੀ ਵੀ ਕਹਿੰਦੇ ਆ, ਦੇਸ਼ ਦਰੋਹੀ ਵੀ ਕਹਿੰਦੇ ਆ, ਉਹ ਵੀ ਕਹਿੰਦੇ ਜੀ ਪਿਛਲੀਆਂ ਇਲੈਕਸ਼ਨਾਂ ਵਿੱਚ ਇੰਨਾ ਉੱਪਰ ਉੱਧਰ ਮਨਾਉਣਾ। ਉਹਨਾਂ ਦਾ ਕਹਿਣ ਦਾ ਕੀ ਆ, ਪਰ ਉਹਨਾਂ ਦੀਆਂ ਸਾਰੀਆਂ ਗੱਲਾਂ ਗੈਰ ਵਾਜਬ ਨੇ। ਔਰ ਉਹ ਫਿਰ ਸਾਡੇ ਨਾਲ ਕਿਸਾਨ ਨਾ ਹੋਣ ਕਰਕੇ ਸਾਡੇ ਨਾਲ ਚਾਰ ਮੀਟਿੰਗਾਂ ਵੀ ਕਰਕੇ ਜਾਂਦੇ ਹੈਗੇ ਆ।
ਹਾਂਜੀ ਹਾਂਜੀ ਤੇ ਹੁਣ ਚੱਲਦਾ ਰਹੇਗਾ ਸਿਲਸਿਲਾ ਇੱਦਾਂ ਹੀ?
ਉਹਨਾਂ ਦੀਆਂ ਗੱਲਾਂ ਵਿੱਚ ਹੀ ਉਪਵਾਦ ਹੈਗਾ। ਹਾਂ, ਦੇਖੋ, ਕਿਸਾਨਾਂ ਦਾ ਅੰਦੋਲਨ ਜਾਰੀ ਰਹੂਗਾ।
ਪਰ ਉਹ ਐਮਐਸਪੀ ਸਰਕਾਰ ਕਹਿੰਦੀ ਹੈ ਕਿ ਇਹ ਹਰਿਆਣਾ ਸਰਕਾਰ ਨੇ ਵੀ ਆਪਣੇ ਪੱਧਰ ਤੇ ਦੇ ਦਿੱਤੀ, ਕਈ ਕਿਸਾਨ ਸਰਕਾਰਾਂ ਨੇ ਦੇ ਦਿੱਤੀ ਹੈ।
ਦੇਖੋ ਦੇਖੋ ਮੈਂ ਤਾਂ ਕਹਿੰਦਾ ਇਸ ਵੇਲੇ ਤੁਸੀਂ ਉਹਨਾਂ ਦੀ ਵੈਬਸਾਈਟ ਦੇਖ ਲਓ ਖੇਤੀ ਮੰਤਰਾਲੇ ਦੀ ਹਰਿਆਣੇ ਦੀ, ਕੋਈ ਫਸਲ ਤਾਂ ਖਰੀਦੀ ਨਹੀਂ ਜਾਂਦੀ ਕਣਕ ਝੋਨੇ ਤੋਂ ਇਲਾਵਾ, ਠੀਕ ਆ। ਤਾਂ ਇਹ ਦਾਅਵੇ ਬੇਬੁਨਿਆਦ ਨੇ। ਹਰਿਆਣੇ ਦੇ ਕਿਸਾਨਾਂ ਨੂੰ ਪੁੱਛੋ ਨਾ ਵੀ ਕੀ ਦਿੱਤਾ ਨਹੀਂ ਦਿੱਤਾ। ਤੇ ਹੁਣ ਦਸ ਸਾਲਾਂ ਬਾਅਦ ਕੋਈ ਚੇਤਾ ਆਇਆ ਜਦੋਂ ਦੋ ਮਹੀਨੇ ਰਹਿ ਗਏ ਇਲੈਕਸ਼ਨ 'ਚ। ਇਹ ਇਹ ਬਿਆਨਬਾਜ਼ੀ ਸਿਰਫ ਇਲੈਕਸ਼ਨ ਨੂੰ ਧਿਆਨ ਵਿੱਚ ਰੱਖ।
ਤੇ ਵਿਪਕਸ਼ ਤੁਹਾਡਾ ਬੜਾ ਸਾਥ ਦੇ ਰਿਹਾ ਕਿ ਵਿਪਕਸ਼ ਕੀ ਕਰ ਸਕਦਾ? ਵਿਪਕਸ਼ ਤੇ ਕੁਝ ਵੀ ਨਹੀਂ ਕਰ ਸਕਦਾ।
ਦੇਖੋ, ਸਾਥ ਦੇਣਾ ਨਾ ਦੇਣਾ ਉਹਦੀ ਮਰਜ਼ੀ ਆ। ਵਿਰੋਧੀ ਧਿਰ ਦੀ ਡਿਊਟੀ ਇਹ ਹੁੰਦੀ ਆ ਵੀ ਲੋਕਾਂ ਦੀ ਆਵਾਜ਼ ਚੁੱਕੇ। ਜੇ ਉਹ ਚੁੱਕ ਰਹੇ ਆ ਤੇ ਚੰਗੀ ਗੱਲ ਹੈਗੀ।
ਤੇ ਹੁਣ ਤੁਸੀਂ ਅੱਜ ਜਿਹੜਾ ਬੀਐਨਐਸ ਕਾਨੂੰਨ ਨਾਲ ਕੀ ਆਪੱਤੀ? ਉਹ ਕਹਿੰਦੇ ਦੇਸ਼ ਨੂੰ ਮਜ਼ਬੂਤ ਕਰ ਰਿਹਾ ਕਾਨੂੰਨ।
ਦੇਖੋ, ਐ ਨਹੀਂ ਹੈਗਾ। ਜਿਹੜੇ ਵੀ ਤਿੰਨ ਨਵੇਂ ਕ੍ਰਿਮੀਨਲ ਲਾਅ ਉਹਨਾਂ ਅਪਡੇਟ ਕਹਿੰਦੇ, ਪਹਿਲੋਂ ਤਾਂ ਹੁਣ ਤੁਸੀਂ ਅਜੇ ਪੱਤਰਕਾਰ ਜੇ, ਤੁਹਾਨੂੰ ਕੋਈ ਵੀ ਚੌਵੀ ਘੰਟੇ ਪੁਲਿਸ ਨੇ ਹਿਰਾਸਤ ਰੱਖਣਾ, ਐਫ ਆਈ ਆਰ ਦਰਜ ਕਰਨੀ। ਹੁਣ ਤਾਂ ਤੁਹਾਨੂੰ ਨਾਕੇ ਤੇ ਲਾ ਕੇ ਚੌਵੀ ਘੰਟੇ ਬਗੈਰ ਮਤਲਬ ਤੋਂ ਕਰ ਸਕਦੇ ਅਰੈਸਟ। ਇਹ ਤਾਂ ਆ ਗਿਆ ਨਾ, ਠੀਕ ਹੈ। ਯੂਏਪੀਏ ਦਾ ਇੱਕ ਆਤੰਕਵਾਦੀ ਕਾਨੂੰਨ ਆ, ਪਹਿਲਾਂ ਸੁਣ ਲਿਆ ਜਾਵੇ ਨਾ।
ਪਰ ਉਹਦੇ ਤੁਹਾਡੇ ਤੇ ਲਾਗੂ ਨਹੀਂ ਹੁੰਦਾ।
ਹੁਣ ਉਹ ਕਹਿੰਦੇ ਸੀ ਵੀ ਜੇ ਕੋਈ ਐਕਟੀਵਿਟੀ 'ਚ ਸ਼ਾਮਲ ਹੋਊਗਾ ਪਹਿਲੋਂ ਉਹਦੀ ਕੋਈ, ਤਾਂ ਫਿਰ ਉਹਨੂੰ ਗ੍ਰਿਫਤਾਰ ਹੋਣਾ ਵੀ ਚਾਹੀਦਾ। ਹੁਣ ਕਹਿੰਦੇ ਜੇ ਉਸ ਕੋਈ ਪ੍ਰਤੀਬੰਧਿਤ ਜਥੇਬੰਦੀ ਉਹਦਾ ਤੁਹਾਡੇ ਘਰ ਦੇ ਅੰਦਰ ਸਾਹਿਤ ਵੀ ਫੜਿਆ ਗਿਆ ਤਾਂ ਫਿਰ ਤੁਹਾਡੇ ਤੇ ਯੂਏਪੀਏ ਲੱਗੂਗਾ। ਪਹਿਲੋਂ ਕਹਿੰਦੇ ਸੀ ਵੀ ਜਾਇਦਾਦ ਦੇਸ਼ ਧਰੋਹੀ ਦੇ ਕਾਨੂੰਨ 'ਚ ਉਹ ਕੁਰਕ ਹੋਊਗੀ ਜੇ ਜਿਹੜੀ ਜਾਇਦਾਦ ਨਜਾਇਜ਼ ਢੰਗ ਨਾਲ ਬਣਾਈ ਗਈ। ਹੁਣ ਕਹਿੰਦੇ ਆ ਵੀ ਕਿਸੇ ਵੀ ਢੰਗ ਨਾਲ ਜਾਇਦਾਦ ਬਣੀ ਹੋਈ ਕੁਰਕ ਹੋ ਜੂ। ਪਹਿਲੋਂ ਸਾਡਾ ਜੁਡੀਸ਼ੀਅਲ, ਫਿਰ ਸੁਣ ਲਓ ਨਾ ਜੀ, ਜੁਡੀਸ਼ੀਅਲ ਮੈਜਿਸਟ੍ਰੇਟ ਕੋਲ ਹੀ ਪੇਸ਼ ਹੋਣਾ। ਜਦੋਂ ਪੱਤਰਕਾਰ ਦੀ ਕਿਤੇ ਵਾਹ ਪਊ ਨਾ ਕੰਮ ਚੋਂ, ਜ਼ਰੂਰ ਤੁਹਾਨੂੰ ਦੱਸੂ। ਹੁਣ ਐਗਜ਼ੈਕਟਿਵ ਮੈਜਿਸਟ੍ਰੇਟ ਕੋ ਤੁਹਾਨੂੰ ਤਹਿਸੀਲਦਾਰ ਵੀ ਰਿਮਾਂਡ ਤੇ ਦੇ ਦੂਗਾ, ਤੁਹਾਨੂੰ ਐਸਡੀਐਮ ਵੀ ਰਿਮਾਂਡ ਦਊਗਾ। ਇਹਦੇ ਨਾਲ ਧੱਕੇਸ਼ਾਹੀ ਵਧਣ ਦੇ ਬਹੁਤ ਗੁੰਜਾਇਸ਼ ਨੇ।
ਪਰ ਸਰਕਾਰ ਤਾਂ ਕਹਿ ਰਹੀ ਹੈ ਇਹਦੇ ਨਾਲ ਦੇਸ਼ ਦਾ ਬੁਨਿਆਦੀ ਢਾਂਚਾ ਮਜ਼ਦੂਰ ਹੋ ਰਿਹਾ, ਮਜ਼ਬੂਤ ਹੋ ਰਿਹਾ, ਸੰਵਿਧਾਨ ਵੀ ਮਜ਼ਬੂਤ ਹੋਏਗਾ।
ਨਹੀਂ, ਸਰਕਾਰ ਤਾਂ ਇਹੀ ਕਹਿ ਰਹੀ ਵੀ ਅਸੀਂ ਆਰਥਿਕ ਤੌਰ ਤੇ ਤਰੱਕੀ ਕਰ ਰਹੇ ਹਾਂ ਤੇ ਦੇਸ਼ ਦਾ ਆਮ ਜਨਤਾ ਗਰੀਬ ਹੁੰਦੀ ਜਾ ਰਹੀ ਹੈ।
ਸ਼ੇਅਰ ਮਾਰਕੀਟ ਇੰਨੀ ਕਿਵੇਂ ਪਲੱਸ ਜਾਈ ਜਾ ਰਹੀ ਹੈ? ਲੋਕਾਂ ਦੀ ਇਨਵੈਸਟਮੈਂਟ ਕਿਉਂ ਇੰਡੀਆ ਜਾਈ?
ਇਹ ਤਾਂ ਹਿੰਡਨਬਰਗ ਨੂੰ ਪੁੱਛ ਲਓ, ਉਹ ਕਿਵੇਂ ਦੱਸ ਰਿਹਾ ਵੀ ਸੇਬੀ ਦੀ ਪ੍ਰਧਾਨ ਦਾ ਕੀ ਹਾਲ ਆ ਤੇ ਹੁਣ ਕੀ ਆ। ਠੀਕ ਆ, ਹੁਣ ਸਾਰੇ ਉਹਨਾਂ ਦੇ ਨੇ, ਅਰਬਾਂ ਦੇ ਘਪਲੇ ਕਰਕੇ ਲੁਕੀ ਜਾਂਦੇ ਨੇ, ਤਾਂ ਹਿੰਡਨਬਰਗ ਨੂੰ ਪੁੱਛ ਲਓ ਵੀ ਕੀ ਆ ਸ਼ੇਅਰ ਬਾਜ਼ਾਰ।